ਕਹਿੰਦੇ ਨੇ ਕਿ ਅਕਸਰ ਲੋਕ ਜਿਹੜੇ ਨੇ ਬੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੀਰੋਆਂ ਦੇ ਜਿਹੜੇ ਉਹ ਫੈਨ ਹੁੰਦੇ ਨੇ। ਕਦੀ ਕੋਈ ਫੈਨ ਆਪਣੇ ਖੂਨ ਦੇ ਨਾਲ ਚਿੱਠੀ ਲਿਖ ਕੇ ਜਿਹੜਾ ਆਪਣੇ ਫੈਨ ਤੱਕ ਪਹੁੰਚਾਉਂਦਾ ਹੈ, ਤਾਂ ਕੋਈ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਪੋਸਟਰ ਲਗਾ ਕੇ ਆਪਣੇ ਫੈਨ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਇੱਕ ਅਜਿਹਾ ਇੱਕ ਫੈਨ ਦੀ ਤੁਹਾਨੂੰ ਗੱਲ ਦੱਸਣ ਜਾ ਰਿਹਾ, ਜਿਸ ਨੇ ਆਪਣੇ 72 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਉਹ ਹੀਰੋ ਦੇ ਨਾਂ ਲਾਤੀ। ਜੀ ਹਾਂ, ਹੀਰੋ ਵੀ ਕੌਣ ਹੈ ਜੀ? Sanjay Dutt, ਬਾਲੀਵੁੱਡ ਦੇ ਮਸ਼ਹੂਰ ਐਕਟਰ ਜਿਹੜੇ ਨੇ Sanjay Dutt, ਉਹਦੇ ਨਾਮ ਜਿਹੜੀ ਆ ਇੱਕ ਫੈਨ, ਇੱਕ ਅਜਿਹੀ ਫੈਨ ਜਿਹੜੀ ਹੈ ਉਸਨੇ 72 ਕਰੋੜ ਰੁਪਏ ਦੀ ਜਿਹੜੀ ਆਪਣੀ ਜਾਇਦਾਦ ਹੈ, ਆਪਣੀ ਪ੍ਰਾਪਰਟੀ ਆ, ਉਹ Sanjay Dutt ਦੇ ਨਾਮ ਲਗਾ ਦਿੱਤੀ। ਪਰ ਗੱਲ ਕਰੀਏ Sanjay Dutt ਨੂੰ, ਤਾਂ Sanjay Dutt ਨੂੰ ਇਸ ਬਾਰੇ ਤਾਂ ਪਤਾ ਹੀ ਨਹੀਂ ਸੀ ਕਿ ਉਸ ਦੀ ਕੋਈ ਫੈਨ ਨੇ ਜਿਹੜੀ ਇੰਨੀ ਪ੍ਰਾਪਰਟੀ ਜਿਹੜੀ ਆ ਉਹਨਾਂ ਦੇ ਨਾਮ ਲਗਾ ਦਿੱਤੀ। ਤਾਂ ਮਾਮਲਾ ਜਿਹੜਾ ਆ ਉਹ 2008 ਦਾ ਦੱਸਿਆ ਜਾ ਰਿਹਾ, ਪਰ ਲੇਕਿਨ ਹੁਣ ਇਸ ਵਾਸਤੇ ਇਹ ਚਰਚਾ ਦੇ ਵਿੱਚ ਆਇਆ ਕਿਉਂਕਿ ਉਸ ਲੜਕੀ ਦੇ ਵਕੀਲ ਵੱਲੋਂ ਵੀ ਜਿਹੜਾ ਆ ਇਹ ਕਿਹਾ ਗਿਆ ਹੈ ਕਿ ਇਸ ਜਿਹੜੀ ਪ੍ਰਾਪਰਟੀ ਜਿਹੜੀ ਆ ਉਹ Sanjay Dutt ਦੇ ਨਾਮ ਕਰ ਦਿੱਤੀ ਗਈ ਹੈ, ਤੇ ਉਹਦੇ ਬਾਰੇ ਜਿਹੜਾ Sanjay Dutt ਕੋਲ ਜਵਾਬ ਮੰਗਿਆ ਸੀ। ਤੇ Sanjay Dutt ਦੇ ਵਕੀਲ ਵੱਲੋਂ ਜਿਹੜਾ ਸਪਸ਼ਟ ਇਹ ਗੱਲ ਕਰ ਦਿੱਤੀ ਗਈ ਹੈ ਕਿ Sanjay Dutt ਨੂੰ ਉਸ ਪ੍ਰਾਪਰਟੀ ਦੇ ਵਿੱਚੋਂ ਕੋਈ ਹਿੱਸਾ ਨਹੀਂ ਚਾਹੀਦਾ ਤੇ ਨਾ ਹੀ ਉਹਦੇ ਉੱਤੇ ਉਹ ਕਿਸੇ ਤਰ੍ਹਾਂ ਦਾ ਕੋਈ ਅਧਿਕਾਰ ਰੱਖਦੇ ਨੇ, ਕਬਜ਼ਾ ਰੱਖਦੇ ਨੇ। ਤਾਂ Sanjay Dutt ਨੇ ਇਹ ਵੀ ਕਿਹਾ ਕਿ ਉਹਨਾਂ ਨੇ ਉਹ ਕਦੀ ਉਸ ਫੈਨ ਨੂੰ ਮਿਲੇ ਵੀ ਨਹੀਂ। ਤਾਂ ਕੋਰਟ ਦੇ ਜ਼ਰੀਏ Sanjay Dutt ਦੇ ਵਕੀਲ ਨੇ ਇਹ ਵੀ ਕਿਹਾ ਕਿ Sanjay Dutt ਇਹ ਜਿਹੜੀ ਪ੍ਰਾਪਰਟੀ ਆ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਉਹ ਇੰਟਰਸਟ ਨਹੀਂ ਆ, ਤਾਂ ਇਹ ਜਿਹੜੀ ਪ੍ਰਾਪਰਟੀ ਆ ਉਸ ਜਿਹੜੀ ਲੜਕੀ ਨੇ ਆਪਣੇ Sanjay Dutt ਦੇ ਨਾਮ ਕਰਵਾਈ ਸੀ, ਉਹਨੂੰ ਜਿਹੜੀ ਵਾਪਸ ਦੇ ਦਿੱਤੀ ਜਾਵੇਗੀ। ਤਾਂ ਫਿਲਹਾਲ ਅਜਿਹਾ ਇੱਕ ਫੈਨ ਦੇ ਤੁਸੀਂ ਮੰਨ ਸਕਦੇ ਹੋ ਕਿ ਬਿਨਾਂ ਸੋਚੇ ਸਮਝੇ ਇੰਨੀ 72 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹ Sanjay Dutt ਦੇ ਨਾਮ।